ਜੀ, ਰੈਡੀ ਜੀ? ਜੀ ਸਰ।
ਜੀ, ਅੱਜ ਅਸੀਂ ਇੱਥੇ ਹੁਸ਼ਿਆਰਪੁਰ ਪੁਲਿਸ ਲਾਈਨ ਦੇ ਵਿੱਚ ਖੜ੍ਹੇ ਹਾਂ। ਇੱਥੇ ਅਸੀਂ ਅੱਜ ਜੋ ਪੁਲਿਸ ਐਲਡਰਸ ਡੇ ਆਈ ਸਾਲ ਅਸੀਂ ਮਨਾਉਂਦੇ ਹਾਂ ਦਸੰਬਰ ਮਹੀਨੇ ਦੇ ਵਿੱਚ, ਉਹ ਅੱਜ ਇੱਥੇ ਮਨਾਇਆ ਹੈਗਾ, ਜਿਹਦੇ ਵਿੱਚ ਸਾਡੇ ਜੋ ਪੈਨਸ਼ਨਰਸ ਹੈਗੇ ਪੁਲਿਸ ਦੇ, ਉਹਨਾਂ ਨੂੰ ਅਸੀਂ ਇਨਵੀਟੇਸ਼ਨ ਦਿੰਦੇ ਹਾਂ ਕਿ ਇੱਥੇ ਆਉਣ, ਤੇ ਬੜਾ ਹੀ ਵਧੀਆ ਲੱਗਿਆ ਕਿ ਉਹਨਾਂ ਨੇ ਵੱਧ ਚੜ੍ਹ ਕੇ ਅੱਜ ਹਿੱਸਾ ਲਿਆ ਹੈ। ਠੰਡ ਦੇ ਵਿੱਚ ਵੀ, ਉਹ ਕਾਫੀ ਬਜ਼ੁਰਗ ਹੋ ਚੁੱਕੇ ਹੈ, ਉਹ ਵੀ ਅੱਜ ਇੱਥੇ ਪਹੁੰਚੇ ਹੈ ਤੇ ਅਸੀਂ ਉਹਨਾਂ ਨਾਲ ਬਾਤਚੀਤ ਕੀਤੀ, ਆਪਣੇ ਵੀ ਵਿਚਾਰ ਦਿੱਤੇ ਉਹਨਾਂ ਨੂੰ, ਤੇ ਉਹਨਾਂ ਦੇ ਵੀ ਅਸੀਂ ਜੋ ਸੁਜੈਸ਼ਨਸ ਹੈਗੇ, ਕੋਈ ਸੁਝਾਵ ਹੈਗੇ, ਕੋਈ ਦੁੱਖ ਤਕਲੀਫ ਹੈਗੀ, ਉਹਨਾਂ ਨੂੰ ਸੁਣਿਆ ਹੈਗਾ ਤੇ ਜੋ ਸਾਡੇ ਵੱਲੋਂ ਕਰਨਯੋਗ ਹੈਗਾ ਉਹ ਕੀਤਾ ਜਾਊਗਾ ਪ੍ਰਾਇਓਰਟੀ ਤੇ। ਤੇ ਅਸੀਂ ਇਹ ਇੱਕ ਦਿਨ ਹੁੰਦਾ ਹੈ ਜਿਹਦੇ ਵਿੱਚ ਅਸੀਂ ਉਹਨਾਂ ਨੂੰ ਰਿਸਪੈਕਟ ਆਪਣੇ ਵੱਲੋਂ ਜੋ ਦੇ ਸਕਦੇ ਹਾਂ, ਕਿਉਂਕਿ ਉਹਨਾਂ ਨੇ ਆਪਣੀ ਏਜ ਦੇ, ਆਪਣੀ ਲਾਈਫ ਦੇ ਜੋ ਪ੍ਰਾਈਮ ਈਅਰਸ ਹੈਗੇ, ਜਵਾਨੀ, ਪੂਰਾ ਯੂਥ ਉਹ ਦੇਸ਼ ਵਾਸਤੇ, ਪੰਜਾਬ ਪੁਲਿਸ ਵਾਸਤੇ, ਸੁਸਾਇਟੀ ਵਾਸਤੇ ਉਹਨਾਂ ਨੇ ਦਿੱਤਾ ਹੈਗਾ। ਤੇ ਇੱਕ ਰਿਸਪੈਕਟ ਦੇਣ ਵਾਸਤੇ ਇਹ ਮਾਨਯੋਗ ਡੀਜੀਪੀ ਪੰਜਾਬ ਸਰ ਦੇ ਡਾਇਰੈਕਸ਼ਨਸ ਵੀ ਹੈਗੇ ਕਿ ਆਏ ਸਾਲ ਅਸੀਂ ਪੁਲਿਸ ਐਲਡਰਸ ਡੇ ਮਨਾਉਂਦੇ ਹਾਂ, ਤੇ ਅੱਜ ਵੀ ਇੱਥੇ ਬੜਾ ਹੀ ਸੁਖਾਵਾਂ ਮਾਹੌਲ ਹੈ ਤੇ ਬਹੁਤ ਸਾਨੂੰ ਵਧੀਆ ਲੱਗਿਆ ਹੈਗਾ ਆਪਣੇ ਹੀ ਇੱਕ ਐਕਸਟੈਂਡਡ ਫੈਮਿਲੀ ਮੈਂਬਰਸ ਨੂੰ ਮਿਲ ਕੇ।
ਸਰ, ਬਹੁਤਿਆਂ ਦੀ ਕੰਪਲੇਂਟ ਸੀ ਕਿ ਜਦੋਂ ਆਪਾਂ ਥਾਣਿਆਂ 'ਚ ਜਾਂਦੇ, ਸਾਨੂੰ ਉਹ ਮਾਨ ਸਨਮਾਨ ਨਹੀਂ ਮਿਲਦਾ, ਉਹਦੇ ਲਈ ਵੀ ਕੋਈ ਡਾਇਰੈਕਸ਼ਨ ਜਾਰੀ?
ਹਾਂਜੀ, ਇਹਨਾਂ ਦੇ ਛੋਟੇ ਛੋਟੇ ਕੁਝ ਇਸ਼ੂਜ਼ ਸੀਗੇ, ਅੱਜ ਅਸੀਂ ਨੋਟ ਕਰ ਲਏ ਹੈਗੇ, ਉਹਨਾਂ ਨੂੰ ਅਸੀਂ ਟੇਕ ਅਪ ਕਰਾਂਗੇ। ਵੈਸੇ ਅਸੀਂ ਸਾਰਿਆਂ ਨੂੰ ਇੰਸਟਰਕਸ਼ਨਸ ਦਿੱਤੀ ਹੋਈਆਂ, ਫੇਰ ਵੀ ਅਗਰ ਕੋਈ ਹੈਗਾ, ਅਸੀਂ ਫੇਰ ਰਿਟਨ ਇੰਸਟਰਕਸ਼ਨਸ we and verbally ਵੀ ਫੇਰ ਸਾਰਿਆਂ ਨੂੰ ਦੱਸ ਦਾਂਗੇ। ਕਹੀਂ ਪੇ ਵੀ ਐਦਾਂ ਦੀ ਕੋਈ ਗੱਲ ਨਹੀਂ।
ਦੇਖੀਏ, ਏਜਡ ਕਿੰਨੀ ਏਜਡ ਹੈ, ਕੋਈ 90 ਹੈ, 95?
ਜੀ ਜੀ, ਬਹੁਤ ਬਹੁਤ ਇਹ ਯਹਾਂ ਪੇ ਅਸੀਂ ਅੱਜ 80 ਸਾਲ ਤੋਂ ਉੱਪਰ 15 ਜਿਹੜੇ ਸਾਡੇ ਪੈਨਸ਼ਨਰਸ ਹੈਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਹੈ, ਤੇ 15 ਤੋਂ 80 ਤੋਂ ਹੈਗੇ ਉੱਪਰ, 85 ਸਾਲ ਦੇ ਵੀ ਹੈਗੇ, ਲਗਭਗ 90 ਤੇ ਵੀ ਪਹੁੰਚੇ ਹੋਏ ਹੈ, ਤੇ ਫਿਰ ਵੀ ਅੱਜ ਇੱਥੇ ਪਹੁੰਚੇ ਹੈ, ਬੜੀ ਮਾਣ ਦੀ ਗੱਲ ਹੈ।
ਠੀਕ ਹੈ, thank you.